ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਵਿਕਾਸ ਮਠਾੜੂ ਤੇ ਅੱਜ ਅਸੀਂ ਆਏ ਆ ਨਾਨਕਸਰ ਕਲੇਰਾ ਫਰੈਂਡਸ਼ਿਪ ਇਮੀਗ੍ਰੇਸ਼ਨ ਕੋਲ ਤੇ ਇਹਨਾਂ ਕੋਲ ਵੀਜ਼ਿਆਂ ਬਾਰੇ ਜਾਣਕਾਰੀ ਲੈਣੀ ਚਾਹਾਂਗੇ।
ਸਤਿ ਸ਼੍ਰੀ ਅਕਾਲ ਜੀ।
ਅੱਜ ਅਸੀਂ ਤੁਹਾਡੇ ਕੋਲ ਜਾਣਕਾਰੀ ਲੈਣਾ ਚਾਹਾਂਗੇ, ਤੁਹਾਡੇ ਕੋਲ ਕਿਹੜੇ-ਕਿਹੜੇ ਵੀਜ਼ਾਸ ਨੇ ਤੇ ਉਹਨਾਂ ਦੇ ਪ੍ਰੋਸੈਸ ਬਾਰੇ।
ਸਾਡੇ ਕੋਲੇ ਸਭ ਤੋਂ ਵੱਧ ਟ੍ਰੈਂਡ ਕਿਸੇ ਟਾਈਮ 'ਤੇ ਕੈਨੇਡਾ ਦਾ ਚੱਲਦਾ ਸੀਗਾ, ਲੇਕਿਨ ਕੈਨੇਡਾ ਦੇ ਬਹੁਤ ਸਾਰੇ ਰੂਲ ਸਖਤ ਹੋ ਗਏ ਹਨ। ਇਸ ਲਈ ਹੁਣ ਕੈਨੇਡਾ ਦਾ ਟ੍ਰੈਂਡ ਨਹੀਂ ਰਿਹਾ, ਜਾਣੀ ਕਿ ਪਹਿਲਾਂ ਵਾਲੀ ਗੱਲ ਨਹੀਂ ਰਹੀ। ਹੁਣ ਜ਼ਿਆਦਾ ਟ੍ਰੈਂਡ GERMAN ਦਾ ਚੱਲ ਰਿਹਾ ਹੈਗਾ, ਜਿਹਦੇ ਵਿੱਚ work permit, job seeker visa, study visa, visitor visa ਵੀ ਹੈ। ਇਸ ਤੋਂ ਇਲਾਵਾ ਜਿਵੇਂ ਕਿ ਜੋਰਡਨ ਦਾ ਵਰਕ ਪਰਮਿਟ ਵੀ ਸਾਡੇ ਕੋਲ ਹੈਗਾ, ਜਿਹਦੇ ਵਿੱਚ ਅਸੀਂ ਅੱਜ ਕੱਲ੍ਹ ਨਿਊਜ਼ੀਲੈਂਡ ਦਾ ਵੀਜ਼ਾ ਵੀ ਕਿਸੇ ਨੇ ਵੀ ਅਪਲਾਈ ਕਰਨਾ ਹੋਵੇ, ਸਾਨੂੰ ਮਿਲ ਸਕਦਾ ਹੈ। ਨਿਊਜ਼ੀਲੈਂਡ ਦਾ ਜਿਵੇਂ ਕਿ ਵਰਕ ਪਰਮਿਟ ਉਹਨਾਂ ਦੇ ਪ੍ਰੋਗਰਾਮ ਚੱਲਦੇ ਹਨ, ਸਟੱਡੀ ਵੀਜ਼ਾ ਵੀ ਹੈਗਾ, ਟੂਰਿਸਟ ਵੀਜ਼ਾ ਵੀ ਹੈਗਾ, ਫੈਮਿਲੀ ਪੈਕੇਜ ਵੀ ਹੈ। ਜਿਨ੍ਹਾਂ ਦੇ ਬੱਚੇ ਨਿਊਜ਼ੀਲੈਂਡ ਵਿੱਚ ਗਏ ਹਨ ਜਾਂ PR ਮਿਲ ਗਈ ਹੈਗੀ ਆ ਜਾਂ ਸਟੱਡੀ ਵਾਸਤੇ ਗਏ, ਉਹਨਾਂ ਦੇ ਮਾਂ ਬਾਪ ਵੀ ਸਪਾਊਸ ਵੀਜ਼ੇ 'ਤੇ ਜਾ ਸਕਦੇ ਹਨ।
ਸਾਡੇ ਦਰਸ਼ਕ GERMAN ਵੀਜ਼ਾ ਬਾਰੇ ਜਗਿਆਸਾ ਰੱਖਦੇ ਨੇ। GERMAN ਵੀਜ਼ਾ ਦੇ ਤੁਸੀਂ ਤਿੰਨ ਦੱਸੇ ਨੇ ਤੇ ਉਹਨਾਂ ਬਾਰੇ ਜਾਣਕਾਰੀ ਦੱਸ ਦਿਓ ਕਿ ਟੂਰਿਸਟ ਵੀਜ਼ਾ ਕੀ ਹੈ, ਜੋਬ ਸੀਕਰ ਵੀਜ਼ਾ ਕੀ ਹੈ ਤੇ ਵਰਕ ਪਰਮਿਟ ਕੀ ਹੈ ਤੇ ਇਹਨਾਂ 'ਚ ਡਿਫਰੈਂਸ ਕੀ ਹੈ।
ਜੋਬ ਸੀਕਰ ਵੀਜ਼ਾ ਕਿਸੇ ਨੇ ਵੀ ਅਪਲਾਈ ਕਰਨਾ ਹੋਵੇ, ਜਿਹਦੇ ਵਿੱਚ 6 ਮਹੀਨਿਆਂ ਦਾ ਮਿਲਦਾ ਹੈਗਾ, ਜਿਹਦਾ ਪ੍ਰੋਸੈਸਿੰਗ ਟਾਈਮ 30 ਤੋਂ 45 ਦਿਨ ਦਾ ਹੈ। ਜੋਬ ਸੀਕਰ ਵੀਜ਼ਾ 6 ਮਹੀਨਿਆਂ ਦੇ ਮਿਲਣ ਤੋਂ ਬਾਅਦ GERMAN ਜਾਣਾ ਪੈਂਦਾ ਹੈਗਾ, ਉੱਥੇ ਜਾ ਕੇ job ਲੱਭਣੀ ਪੈਂਦੀ ਹੈਗੀ ਆ। ਉਹਨਾਂ ਨੂੰ ਇੱਕ ਤਾਂ ਬਲੂ ਕਾਰਡ ਮਿਲ ਜਾਂਦਾ, ਇੱਕ ਇੰਪਲਾਇਮੈਂਟ ਲੈਟਰ ਮਿਲ ਜਾਂਦਾ ਹੈਗਾ। ਉਹਨਾਂ ਨੂੰ ਅਥਾਰਟੀ ਮਿਲ ਜਾਂਦੀ ਹੈ GERMAN ਦੇ ਵਿੱਚ ਕੰਮ ਕਰਨ ਦੀ। ਉੱਥੇ ਜਾ ਕੇ ਕਿਸੇ ਵੀ ਏਜੰਸੀਆਂ ਦੇ ਕੋਲ ਜਾ ਕੇ ਉੱਥੇ ਵਰਕ ਪਰਮਿਟ ਅਪਲਾਈ ਕਰ ਸਕਦਾ ਹੈ, ਜਿਹੜਾ ਕਿ 1.5 ਸਾਲ ਦੇ ਵਿੱਚ ਕਨਵਰਟ ਹੋ ਜਾਂਦਾ ਹੈਗਾ। ਇਹ ਤਾਂ ਸੀਗਾ ਜੋਬ ਸੀਕਰ ਵੀਜ਼ੇ ਬਾਰੇ ਇਨਫੋਰਮੇਸ਼ਨ। ਜਿਹੜਾ ਵਰਕ ਪਰਮਿਟ GERMAN ਦਾ, ਉਹ ਵੀ 1.5 ਸਾਲ ਦਾ ਹੀ ਮਿਲਦਾ ਹੈਗਾ। ਉਹ ਇੱਥੋਂ india ਤੋਂ ਹੀ ਡਾਇਰੈਕਟ ਅਪਲਾਈ ਕਰਕੇ ਉਹਨਾਂ ਨੂੰ ਡਾਇਰੈਕਟ ਹੀ ਮਿਲ ਜਾਂਦਾ ਹੈਗਾ। ਉੱਥੇ ਜਾ ਕੇ 1.5 ਸਾਲ ਤੋਂ ਲੈ ਕੇ 5 ਸਾਲ ਤੱਕ ਕੰਮ ਕਰ ਸਕਦੇ ਹਨ। ਉਸ ਤੋਂ ਬਾਅਦ ਉਹਨਾਂ ਨੂੰ GERMAN ਦਾ ਪਾਸਪੋਰਟ ਮਿਲ ਜਾਂਦਾ। ਉਸ ਤੋਂ ਬਾਅਦ ਉਹ PR ਵੀ ਅਪਲਾਈ ਕਰ ਸਕਦੇ ਹੈਗੇ ਆ।
ਅੱਗੇ ਆਪਾਂ ਗੱਲ ਕਰੀਏ ਵਿਜ਼ਟਰ ਵੀਜ਼ੇ ਦੀ ਜਾਂ ਟੂਰਿਸਟ ਵੀਜ਼ੇ ਦੀ। ਇਹ ਜਿਹੜਾ ਹੈਗਾ ਸ਼ੈਂਗਨ ਕੰਟਰੀ ਦਾ ਵੀਜ਼ਾ ਹੁੰਦਾ ਹੈਗਾ। ਕਿਸੇ ਨੇ ਵੀ GERMAN ਦਾ ਵੀਜ਼ਾ ਅਪਲਾਈ ਕਰਨਾ ਹੋਵੇ, ਉਹ ਟੂਰਿਸਟ ਜਾਂ ਵਿਜ਼ਟਰ ਵੀਜ਼ਾ ਅਪਲਾਈ ਕਰ ਸਕਦਾ ਹੈ। ਬਾਕੀ ਦੇਸ਼ਾਂ ਦੇ ਵਿੱਚ ਵੀ ਉਹ ਘੁੰਮ ਸਕਦਾ ਹੈਗਾ ਬਿਨਾਂ ਵੀਜ਼ਾ ਲਏ। ਇਹ ਸੀਗੀ GERMAN ਦੀ ਵਰਕ ਪਰਮਿਟ ਵਾਲੇ, job ਸੀਕਰ ਵੀਜ਼ੇ ਬਾਰੇ ਅਤੇ ਵਿਜ਼ਟਰ ਵੀਜ਼ੇ ਬਾਰੇ। ਇਹਦੇ ਵਿੱਚ ਅਸੀਂ ਇੱਕ ਹੋਰ ਗੱਲ ਐਡ ਕਰ ਦਈਏ, ਜਿਸ ਕਿਸੇ ਨੇ GERMAN ਦੇ ਵਿੱਚ ਸਟੱਡੀ ਵੀਜ਼ੇ 'ਤੇ ਵੀ ਜਾਣਾ ਹੋਵੇ, ਸਟੱਡੀ ਵੀਜ਼ਾ ਵੀ ਸਾਡੇ ਕੋਲ ਹੈਗਾ ਸੀ। ਕਿਸੇ ਨੇ ਵੀ ਅਪਲਾਈ ਕਰਨਾ ਹੋਵੇ, ਉਹ ਸਟੱਡੀ ਵੀਜ਼ੇ 'ਤੇ ਵੀ ਜਾ ਸਕਦਾ ਹੈ, ਜਿਹਦੇ ਵਿੱਚ ਉਹਨਾਂ ਨੂੰ ਆਈਲੈਟਸ ਵਗੈਰਾ ਦੀ ਕੋਈ ਲੋੜ ਨਹੀਂ ਪੈਂਦੀ। ਜੇ ਥੋੜ੍ਹੀ ਬਹੁਤੀ ਉਹਨੇ GERMAN ਲੈਂਗੁਏਜ ਸਿੱਖਣੀ ਹੋਵੇ ਤਾਂ ਔਨਲਾਈਨ GERMAN ਲੈਂਗੁਏਜ ਵੀ 4-5 ਹਜ਼ਾਰ ਦੇ ਵਿੱਚ ਸਿੱਖ ਸਕਦਾ ਹੈ। ਉਹ ਵਰਕ ਪਰਮਿਟ 'ਤੇ ਜਾਣਾ, ਉਹ ਵੀ ਸਿੱਖ ਸਕਦਾ ਹੈਗਾ। ਜੇ ਕਿਸੇ ਨੇ job ਸੀਕਰ ਵੀਜ਼ੇ 'ਤੇ ਜਾਣਾ, ਉਹ ਵੀ ਲੈਂਗੁਏਜ ਸਿੱਖ ਸਕਦਾ ਹੈਗਾ। ਇਹਦੇ ਵਿੱਚ ਇਹ ਫਾਇਦਾ ਹੈਗਾ, ਉਸ ਨੂੰ 25% ਸੈਲਰੀ ਦੇ ਵਿੱਚ ਹੋਰ ਬਹੁਤ ਸਾਰੇ ਜਾਣੀ ਕਿ ਉਹਨਾਂ ਨੂੰ ਬੈਨੀਫਿਟ ਮਿਲ ਸਕਦੇ ਹਨ।
ਜਿਵੇਂ ਕਿ ਇਹ ਕੰਟਰੀਆਂ ਜ਼ਿਆਦਾ ਲੋਕ ਨਹੀਂ ਗਏ ਅਤੇ ਲੋਕਾਂ ਨੂੰ ਇੱਥੋਂ ਦਾ ਮਾਹੌਲ ਦਾ, ਇੱਥੋਂ ਦੇ ਕੰਮਾਂ ਦਾ ਪਤਾ ਨਹੀਂ ਹੈ, ਕਿਹੜੇ ਕਿਹੜੇ ਉੱਥੇ ਕੰਮ ਜ਼ਿਆਦਾ ਨੇ, ਕਿਹਨਾਂ ਦੇ ਵਿੱਚ ਫਾਇਦਾ ਹੈ, ਕਿਹੜੇ ਲੋਕ ਸਿੱਖ ਕੇ ਜਾਣ ਜਾਂ ਜਿਨ੍ਹਾਂ ਨੂੰ ਕਿਹੜੇ ਕਿਹੜੇ ਕੰਮ ਸਿੱਖੇ ਹੋਏ ਲੋਕਾਂ ਨੂੰ ਉੱਥੇ ਜਾਣ ਦਾ ਫਾਇਦਾ, ਇਹ ਥੋੜ੍ਹੀ ਜਿਹੀ ਜਾਣਕਾਰੀ ਦੇ ਦਿਓ।
ਇਹਦੇ ਵਿੱਚ ਜ਼ਿਆਦਾਤਰ ਸਕਿਲਡ ਜਿਹਦੇ ਕੋਲ ਹੈਗੀ ਆ, ਜਿਵੇਂ ਕਿ ਪਲੰਬਰ ਆ, ਵੈਲਡਰ ਆ, ਜਾਂ ਕੋਈ ਇਲੈਕਟ੍ਰੀਸ਼ਨ ਦਾ ਕੰਮ ਕਰਦਾ, ਜਾਂ ਕੰਪਿਊਟਰ ਆਪਰੇਟਰ ਦਾ, ਜਾਂ ਕੋਈ ਟਰੱਕ ਡਰਾਈਵਰ ਆ, ਕੋਈ ਕਾਰ ਡਰਾਈਵਰ ਆ, ਮੈਨੂਫੈਕਚਰਿੰਗ ਦਾ, ਜਿਵੇਂ ਹਾਊਸ ਕੀਪਿੰਗ ਦਾ। ਇਹਦੇ ਵਿੱਚ ਹਰ ਤਰ੍ਹਾਂ ਦੀ job ਹੈਗੀ ਆ, ਜਿਹਦੇ ਵਿੱਚ ਸੈਲਰੀ ਘੱਟ ਤੋਂ ਘੱਟ 2.5 ਲੱਖ ਤੋਂ 3 ਲੱਖ ਤੱਕ ਹੁੰਦੀ ਹੈਗੀ ਆ।
ਅਤੇ ਖਰਚਾ ਕਿੰਨਾ ਕੁ ਆ ਜਾਂਦਾ ਜੀ ਸੇ ਪਰਮਿਟ ਲੈਣ ਵਾਸਤੇ?
ਇਹਦੇ ਵਿੱਚ ਜਿਹੜਾ ਖਰਚਾ ਆਉਂਦਾ ਹੈਗਾ ਵਰਕ ਪਰਮਿਟ ਦਾ, ਵੈਸੇ ਤਾਂ ਤੁਸੀਂ ਕਿਸੇ ਵੀ ਏਜੰਟ ਨਾਲ ਗੱਲ ਕਰ ਲਓ ਜਾਂ ਕੰਸਲਟੈਂਟ ਗੱਲ ਕਰ ਲਓ, ਕੋਈ 10 ਲੱਖ ਮੰਗੀ ਜਾ ਰਿਹਾ, ਕੋਈ 15 ਲੱਖ ਮੰਗੀ ਜਾਂਦਾ ਹੈਗਾ। ਅਸੀਂ ਜਿਹੜਾ ਵਰਕ ਪਰਮਿਟ ਅਸੀਂ ਲਗਵਾ ਕੇ ਦਿੰਦੇ ਹੈਗੇ ਆ ਇੱਧਰੋਂ india ਤੋਂ, ਉਸ ਦੀ ਕੀਮਤ 2 ਲੱਖ ਦੇ ਵਿੱਚ ਹੋ ਜਾਂਦਾ ਹੈਗਾ। ਜਿਹੜਾ job ਸੀਕਰ ਵੀਜ਼ਾ, ਉਹਦਾ 3 ਲੱਖ ਰੁਪਈਆ ਖਰਚਾ ਆਉਂਦਾ, ਕਿਉਂਕਿ ਉਹਦੀ ਐਮਬੈਸੀ ਫੀਸ ਜ਼ਿਆਦਾ ਹੈਗੀ ਆ। ਉਹਦੀ ਐਮਬੈਸੀ ਫੀਸ 753 ਯੂਰੋ ਆ, ਜਿਹੜੀ ਕਿ 71,000 ਦੇ ਨੀਅਰ ਅਬਾਊਟ ਬਣਦੀ ਹੈਗੀ ਆ। ਸਟੱਡੀ ਵੀਜ਼ੇ ਦੀ ਗੱਲ ਕਰਕੇ, ਉਹ 'ਤੇ ਖਰਚਾ ਉਹਦੇ ਕੋਰਸ ਦੇ ਅਕੋਰਡਿੰਗ ਹੁੰਦਾ ਹੈ। ਜਿਹੇ ਜਿਹਾ ਕੋਰਸ ਹੈ, ਉਨਾ ਕੁ ਖਰਚਾ ਹੁੰਦਾ ਹੈਗਾ। ਫਿਰ ਵੀ ਜਾਣੀ ਕਿ 8 ਤੋਂ 10 ਲੱਖ ਰੁਪਈਆ ਸਟੱਡੀ ਵੀਜ਼ੇ 'ਤੇ ਖਰਚਾ ਹੋ ਜਾਂਦਾ ਹੈ।
ਹੁਣ ਅਸੀਂ ਗੱਲ ਕਰੀਏ ਟੂਰਿਸਟ ਵੀਜ਼ੇ ਦੀ ਜਾਂ ਵਿਜ਼ਟਰ ਵੀਜ਼ੇ ਦੀ। ਇਹਦੇ ਵਿੱਚ ਵੀ ਹਰ ਇੱਕ ਨੇ ਆਪਣਾ ਬਜਟ ਦੇਖਣਾ ਹੁੰਦਾ ਹੈਗਾ, ਕਿਉਂਕਿ ਕਿਸੇ ਨੇ ਵਧੀਆ ਹੋਟਲ ਬੁੱਕ ਕਰਾਉਣਾ ਹੁੰਦਾ, ਕਿਸੇ ਨੇ ਥੋੜ੍ਹਾ ਸਸਤਾ ਕਰਾਉਣਾ ਹੁੰਦਾ ਹੈਗਾ। ਇਹ ਟਿਕਟਾਂ 'ਤੇ ਬੁਕਿੰਗ 'ਤੇ ਨਿਰਭਰ ਕਰਦਾ ਹੈਗਾ ਅਸੀਂ ਕਿੰਨਾ ਖਰਚਾ ਕਰਨਾ ਹੈਗਾ। ਲੇਕਿਨ ਜਿਹੜੀ ਸਾਡੀ ਫੀਸ ਹੈਗੀ ਆ, ਸਿਰਫ 35,000 ਦੇ ਵਿੱਚ ਅਸੀਂ ਕਰਵਾ ਕੇ ਦਿੰਦੇ ਹੈਗੇ, ਜਿਹਦੇ ਵਿੱਚ ਐਮਬੈਸੀ ਫੀਸ ਵੀ ਆ ਜਾਂਦੀ ਹੈ, ਹੋਟਲ ਬੁਕਿੰਗ ਵੀ ਆ ਜਾਂਦਾ, ਟਿਕਟ ਵੀ ਆ ਜਾਂਦੀ ਹੈਗੀ ਆ, ਸਾਰੇ ਖਰਚੇ ਕਾਊਂਟ ਹੋ ਜਾਂਦੇ ਹਨ। ਸਾਡੀ ਪ੍ਰੋਸੈਸਿੰਗ ਫੀਸ ਵੀ ਹੁੰਦੀ ਹੈ ਇਹਦੇ ਵਿੱਚ। ਜਾਰਡਨ ਦਾ ਵਰਕ ਪਰਮਿਟ ਵੀ ਕਾਫੀ ਫੇਮਸ ਹੋ ਚੁੱਕਾ ਹੈ, ਜਿਹਦੇ ਵਿੱਚ ਕਿਸੇ ਨੇ ਵੀ ਜਾਣਾ ਹੋਵੇ ਜਾਰਡਨ, ਅਸੀਂ ਘੱਟ ਤੋਂ ਘੱਟ ਪੈਸਿਆਂ ਦੇ ਵਿੱਚ ਜਾਰਡਨ ਦਾ ਵਰਕ ਪਰਮਿਟ ਲੈ ਕੇ ਦਿੰਦੇ ਹਾਂ, ਜਿਹਦੇ ਵਿੱਚ ਸਿਰਫ 70-75 ਹਜ਼ਾਰ ਰੁਪਈਆ ਖਰਚਾ ਆਉਂਦਾ। 2 ਸਾਲ ਦਾ ਵਰਕ ਪਰਮਿਟ ਹੁੰਦਾ ਹੈ, ਜਿਹਦੇ ਵਿੱਚ ਮੈਡੀਕਲ ਕਰਵਾਉਣਾ ਪੈਂਦਾ ਹੈ। ਇਹਦੇ ਵਿੱਚ PCC ਦੀ ਕੋਈ ਲੋੜ ਨਹੀਂ ਪੈਂਦੀ। ਡਾਕੂਮੈਂਟ ਵੀ ਪਾਸਪੋਰਟ ਦੀ ਸਕੈਨ ਕਾਪੀ, ਆਧਾਰ ਕਾਰਡ ਦੀ ਸਕੈਨ ਕਾਪੀ ਚਾਹੀਦੀ ਹੈ, ਚਾਹੇ ਵਰਕ ਐਕਸਪੀਰੀਅੰਸ ਚਾਹੀਦਾ ਹੈਗਾ। ਇਹਦੇ ਵਿੱਚ ਵੀ ਤੁਸੀਂ ਜਿਵੇਂ ਕਿ ਪਲੰਬਰ ਜਾਂ ਵੈਲਡਰ ਜਾਂ ਮੈਸਨ, ਇਹਦੇ ਵਿੱਚ ਵੀ ਬਹੁਤ ਸਾਰੀ job ਹੈਗੀ ਆ। ਕਿਸੇ ਨੇ ਵੀ ਜਾਣਾ ਹੋਵੇ, ਤੁਸੀਂ ਸਾਨੂੰ ਸਾਡੇ ਦਫ਼ਤਰ ਵਿੱਚ ਆ ਕੇ ਮਿਲ ਸਕਦੇ ਹੋ। ਸਾਡਾ ਦਫ਼ਤਰ ਫਰੈਂਡਸ ਇਮੀਗ੍ਰੇਸ਼ਨ, ਕਾਉਂਕੇ ਰੋਡ, ਨਾਨਕਸਰ ਕਲੇਰਾਂ ਦੇ ਵਿੱਚ ਹੈ। ਅਸੀਂ ਪਿਛਲੇ 10 ਸਾਲਾਂ ਤੋਂ ਸਰਵਿਸ ਦੇ ਰਹੇ ਹੈਗੇ ਹਾਂ। ਕਿਸੇ ਨੇ ਵੀ ਆਉਣਾ ਹੋਵੇ, ਸਾਨੂੰ ਦਫ਼ਤਰ ਵਿੱਚ ਆ ਕੇ ਮਿਲ ਸਕਦੇ ਹੋ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਜਾਂ ਤੁਸੀਂ ਸਾਡੇ ਦਫ਼ਤਰ ਵਿੱਚ ਆ ਕੇ ਮਿਲ ਸਕਦੇ ਹੋ। ਸਾਡਾ YouTube channel tringlepartyofpunjab ਅਤੇ Sohna Punjab Facebook page ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਤੁਹਾਨੂੰ ਸਾਰੇ ਦੇਸ਼ਾਂ ਦੀ ਨਵੀਂ ਇਨਫੋਰਮੇਸ਼ਨ ਦੀ ਵੀਡੀਓ ਤੁਹਾਡੇ ਤੱਕ ਟਾਈਮ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।